ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਬਣਾਵਾਂਗੇ ਬੇਸਨ, ਸੂਜੀ ਤੇ ਆਟਾ ਪਾ ਕੇ ਆਪਣੇ ਚੂਰਮੇ ਲੱਡੂ। ਤੇ ਚਲੋ ਜੀ, ਰੈਸਿਪੀ ਕਰਦੇ ਆ ਫਿਰ ਸ਼ੁਰੂ। ਤੇ ਲੋ ਜੀ, ਇਹਦੇ ਵਾਸਤੇ ਲਿਆ ਆਪਾਂ ਪਹਿਲਾਂ ਕਣਕ ਦਾ ਆਟਾ। ਮੈਂ ਇਹ ਨੱਕੋ ਨੱਕ ਪੂਰੀ ਕੌਲੀ ਭਰ ਕੇ ਕਣਕ ਦਾ ਆਟਾ ਲਿਆ। ਹੁਣ ਆਪਾਂ ਲੈਣਾ ਹੈ ਉਦੂੰ ਅੱਧਾ ਬੇਸਨ, ਤੇ ਬੇਸਨ ਆਪਾਂ ਜਿੰਨਾ ਕਣਕ ਦਾ ਆਟਾ ਲਿਆ ਉਹ ਤੋਂ ਅੱਧਾ ਲੈਣਾ ਹੈ। ਤੇ ਨਾਲ ਆਪਾਂ ਲੈਣੀ ਹੈ ਸੂਜੀ। ਤੇ ਦੇਖੋ ਸੂਜੀ ਦੀ ਕੁਆਂਟੀਟੀ ਤੁਸੀਂ ਕਿੰਨੀ ਕੁ ਹੈ, ਯਾਨੀ ਕਿ ਆਪਾਂ ਤਿੰਨੋਂ ਜਿਹੜੀਆਂ ਮਾਤਰਾਵਾਂ ਰੱਖਣੀਆਂ ਨੇ, ਸਭ ਤੋਂ ਜ਼ਿਆਦਾ ਕਣਕ ਦਾ ਆਟਾ, ਉਦੂੰ ਘੱਟ ਬੇਸਨ ਦਾ ਆਟਾ ਤੇ ਉਦੂੰ ਘੱਟ ਸੂਜੀ ਰੱਖ ਕੇ ਤਿੰਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਹੈ। ਹੁਣ ਆਪਾਂ ਪਹਿਲਾਂ ਇਹਨੂੰ ਹੱਥਾਂ ਨਾਲ ਹੀ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਦੇਸੀ ਘਿਓ। ਹੁਣ ਆਪਾਂ ਦੇਸੀ ਘਿਓ ਦੇ ਨਾਲ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਜੋ ਦੇਸੀ ਘਿਓ ਸਾਰੇ ਪਾਸੇ ਰਲ ਮਿਲ ਜਾਵੇ। ਤੇ ਦੇਖੋ ਇਹਨੂੰ ਮੈਂ ਮਿਕਸ ਕਰ ਲਿਆ। ਤੁਸੀਂ ਉਦੋਂ ਤੱਕ ਮਿਕਸ ਕਰਨਾ ਜਦ ਤੱਕ ਐਦਾਂ ਆ ਦੇਖੋ ਇਸ ਤਰ੍ਹਾਂ ਇਹਦਾ ਪੇੜਾ ਜਿਹਾ ਨਹੀਂ ਵੱਟਿਆ ਜਾਂਦਾ। ਤੇ ਹੁਣ ਆਪਾਂ ਇਹਨੂੰ ਦੁੱਧ ਨਾਲ ਗੁੰਨਣਾ ਸ਼ੁਰੂ ਕਰਾਂਗੇ। ਬਹੁਤਾ ਢਿੱਲਾ ਢਿੱਲਾ ਜਿਹਾ ਨਹੀਂ ਗੁੰਨਣਾ ਤੇ ਬਹੁਤਾ ਹਾਰਡ ਵੀ ਨਹੀਂ ਗੁੰਨਣਾ, ਬਸ ਨਾਰਮਲ ਜਿੱਦਾਂ ਆਪਾਂ ਆਟਾ ਗੁੰਨਦੇ ਹੁੰਨੇ ਆ, ਆਪਾਂ ਉਸੇ ਤਰ੍ਹਾਂ ਇਹਨੂੰ ਗੁੰਨ ਲੈਣਾ। ਤੇ ਦੇਖੋ ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ, ਨਾ ਤਾਂ ਇਹ ਬਹੁਤਾ ਪਤਲਾ ਹੈ ਹੁਣ ਤੇ ਨਾ ਹੀ ਬਹੁਤਾ ਸਖਤ ਹੈ। ਤੇ ਲੋ ਜੀ, ਹੁਣ ਆਪਾਂ ਕੀ ਕਰਨਾ ਹੈ, ਇਹਦੀਆਂ ਛੋਟੀਆਂ-ਛੋਟੀਆਂ ਜਿਹੀਆਂ ਲੋਈਆਂ ਲੈ ਕੇ ਪੇੜੇ ਜਿਹੇ ਵਾਂਗੂ ਵੱਟ ਲੈਣੇ ਆ। ਇਸ ਤਰ੍ਹਾਂ ਪੇੜੇ ਜਿਹੇ ਵੱਟ ਕੇ ਰੱਖ ਲੈਣੇ ਆ। ਤੇ ਦੇਖੋ ਇਸ ਤਰ੍ਹਾਂ ਆਪਾਂ ਇਹਦੇ ਪੇੜੇ ਜਿਹੇ ਸਾਰੇ ਵੱਟ ਕੇ ਰੱਖ ਲਏ। ਹੁਣ ਆਪਾਂ ਇਹਨੂੰ ਤਲਾਂਗੇ। ਹੁਣ ਤੁਸੀਂ ਇਹਨਾਂ ਨੂੰ ਤਲਣ ਵਾਸਤੇ ਜਿਹੜਾ ਮਰਜ਼ੀ ਘਿਓ ਯੂਜ਼ ਕਰ ਸਕਦੇ ਹੋ ਜਾਂ ਤੇਲ ਵੀ ਯੂਜ਼ ਕਰ ਸਕਦੇ ਹੋ। ਮੈਂ ਇਹਦੇ ਵਾਸਤੇ ਦੇਸੀ ਘਿਓ ਯੂਜ਼ ਕਰਨਾ ਕਿਉਂਕਿ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਹੈਲਦੀ ਬਣਾਉਣਾ ਚਾਹੁੰਦੀ ਹਾਂ ਤੇ ਇਸ ਲਈ ਮੈਂ ਇਹਦੇ ਵਾਸਤੇ ਦੇਸੀ ਘਿਓ ਯੂਜ਼ ਕਰ ਰਹੀ ਹਾਂ। ਹੁਣ ਆਪਾਂ ਇਹਨੂੰ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ, ਫਿਰ ਆਪਾਂ ਹੌਲੀ-ਹੌਲੀ ਕਰਕੇ ਇਹਨਾਂ ਨੂੰ ਪਾ ਦੇਵਾਂਗੇ ਤੇ ਤਲ ਲਵਾਂਗੇ। ਹੁਣ ਘਿਓ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਇਸ ਲਈ ਆਪਾਂ ਦੋ ਦੋ ਤਿੰਨ ਤਿੰਨ ਕਰਕੇ ਜਿੰਨਾ ਵੀ ਆਪਾਂ ਘਿਓ ਲਿਆ ਉਸ ਹਿਸਾਬ ਨਾਲ ਇਹਨਾਂ ਨੂੰ ਪਾ ਲਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਹੋਣ ਦੇਵਾਂਗੇ। ਚਾਰ ਪੰਜ ਪੀਸ ਆ ਜਾਣਗੇ ਮੇਰੇ। ਹੁਣ ਤੁਸੀਂ ਜੋ ਵੀ ਇੰਨੇ ਆਪਣੇ ਉਹ ਫਰਾਈ ਹੋ ਰਹੇ ਨੇ, ਤੁਸੀਂ ਜੋ ਵੀ ਡਰਾਈ ਫਰੂਟ ਲੈਣਾ ਚਾਹੁੰਦੇ ਹੋ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਇਹਦੇ ਵਿੱਚ ਬਸ ਕਾਜੂ ਤੇ ਬਦਾਮ ਹੀ ਪਾਉਂਗੀ ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮੋਟਾ-ਮੋਟਾ ਜਿਹਾ ਕੱਟ ਲਵਾਂਗੇ।
ਵਿੱਚ ਵਿੱਚ ਜੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਚੈੱਕ ਕਰ ਲਵਾਂਗੇ ਵੀ ਇੱਕ ਸਾਈਡ ਇਹਨਾਂ ਦੀ ਪੱਕਣੀ ਸ਼ੁਰੂ ਹੋ ਗਈ ਤੇ ਆ ਦੇਖੋ, ਇੱਕ ਸਾਈਡ ਤੇ ਇਹਨਾਂ ਦੀ ਬਰਾਊਨ ਹੋਣੀ ਸ਼ੁਰੂ ਹੋ ਗਈ। ਤੇ ਹੁਣ ਆਪਾਂ ਇਹਨੂੰ ਪਲਟਾ ਕੇ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪਕਾ ਲੈਣਾ ਹੈ। ਤੇ ਇਸ ਟਾਈਮ ਆਪਾਂ ਇਹਨਾਂ ਨੂੰ ਆਟਾ ਗੁੰਨਣ ਟਾਈਮ ਨਾ ਇਹਦੇ ਵਿੱਚ ਕੋਈ ਚੀਨੀ, ਨਾ ਆਪਾਂ ਕੋਈ ਗੁੜ ਪਾਇਆ, ਨਾ ਕੋਈ ਸ਼ੱਕਰ ਪਾਈ ਹੈ। ਤੇ ਆਪਾਂ ਇਹਦੇ ਵਿੱਚ ਬਾਅਦ ਵਿੱਚ ਪਾਵਾਂਗੇ ਸ਼ੱਕਰ, ਗੁੜ, ਜੋ ਵੀ ਅਸੀਂ ਖਾਣਾ ਪਸੰਦ ਕਰਦੇ ਹਾਂ, ਅਸੀਂ ਉਹ ਪਾ ਸਕਦੇ ਹਾਂ। ਤੇ ਦੇਖੋ, ਹੁਣ ਇਹ ਚੰਗੀ ਤਰ੍ਹਾਂ ਬਰਾਊਨ ਹੋ ਚੁੱਕਿਆ, ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ ਹੈ। ਆਪਣੇ ਬਾਕੀ ਦੇ ਰਹਿ ਗਏ ਸੀਗੇ, ਹੁਣ ਆਪਾਂ ਉਹ ਪਾ ਦਿੰਦੇ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਫਰਾਈ ਹੋਣ ਦੇਵਾਂਗੇ। ਜੇਕਰ ਤੁਹਾਨੂੰ ਕੋਈ ਕਾਹਲੀ ਨਹੀਂ ਹੈਗੀ ਤਾਂ ਤੁਸੀਂ ਇਹਨਾਂ ਨੂੰ ਐਦਾਂ ਹੀ ਠੰਡੇ ਹੋਣ ਲਈ ਰੱਖ ਦੇਣਾ। ਮੈਨੂੰ ਥੋੜਾ ਜਿਹਾ ਐਵੇਂ ਆ ਵੀ ਕੰਮ ਨਿਬੇੜੀਏ ਤੇ ਆਪਾਂ ਜਾ ਕੇ ਬੈਠੀਏ ਆਰਾਮ ਨਾਲ, ਤੇ ਮੈਂ ਇਹਨੂੰ ਇਸ ਤਰ੍ਹਾਂ ਤੋੜ ਤੋੜ ਕੇ ਰੱਖ ਦੇਣਾ ਤਾਂ ਜੋ ਜਲਦੀ ਜਲਦੀ ਠੰਡੇ ਹੋ ਜਾਣ ਤੇ ਆਪਾਂ ਆਪਣੀ ਅਗਲੀ ਕਾਰਵਾਈ ਕਰ ਸਕੀਏ। ਆਪਣਾ ਅਗਲਾ ਪੂਰ ਵੀ ਆ ਚੁੱਕਿਆ, ਇਹਨਾਂ ਨੂੰ ਵੀ ਆਪਾਂ ਐਸੇ ਤਰ੍ਹਾਂ ਤੋੜ ਤੋੜ ਕੇ ਰੱਖ ਦੇਣਾ ਤਾਂ ਜੋ ਇਹ ਫਟਾਫਟ ਠੰਡੇ ਹੋ ਜਾਣ। ਤੇ ਦੇਖੋ, ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਕਰਕੇ ਰੱਖ ਲਿਆ। ਹੁਣ ਮਿਕਸੀ 'ਚ ਪਾ ਕੇ ਇਹਨਾਂ ਨੂੰ ਠੰਡੇ ਥੋੜੇ ਜਿਹੇ, ਇਹ ਇੱਧਰਲੀ ਸਾਈਡ ਵਾਲੇ ਥੋੜੇ ਜਿਹੇ ਗਰਮ ਨੇ, ਇੱਧਰਲੇ ਤਾਂ ਪੂਰੇ ਠੰਡੇ ਹੋ ਚੁੱਕੇ ਆ। ਤੇ ਹੁਣ ਆਪਾਂ ਮਿਕਸੀ 'ਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਚੂਰਾ ਬਣਾ ਲੈਣਾ ਕਹਿਣ ਦਾ ਮਤਲਬ। ਪੂਰੀ ਤਰ੍ਹਾਂ ਠੰਡੇ ਹੋ ਚੁੱਕੇ ਆ ਤੇ ਆਪਾਂ ਇਹਨੂੰ ਹੁਣ ਮਿਕਸੀ 'ਚ ਪਾ ਕੇ ਆਪਾਂ ਇਹਨੂੰ ਬਿਲਕੁਲ ਚੂਰਾ ਬਣਾ ਲਵਾਂਗੇ ਇਹਦਾ। ਦੋ ਗੇੜਿਆਂ ਦੇ ਵਿੱਚ ਹੀ ਬਿਲਕੁਲ ਚੂਰਾ ਬਣ ਚੁੱਕਿਆ ਇਹ। ਤੇ ਦੇਖੋ, ਬਿਲਕੁਲ ਚੂਰਾ ਬਣਾ ਕੇ ਮੈਂ ਇਹਦੇ 'ਚ ਕੱਢ ਲਿਆ ਇਹਨੂੰ ਸਾਰੇ ਨੂੰ। ਆਪਾਂ ਘਿਓ ਗਰਮ ਰੱਖਿਆ ਹੋਇਆ ਸੀ, ਇਹਦੇ 'ਚ ਪਾ ਦੇਣੀ ਆਪਾਂ ਸ਼ੱਕਰ। ਜੇ ਗੁੜ ਆ ਤਾਂ ਗੁੜ ਕੁੱਟ ਕੇ ਪਾ ਲਿਓ, ਜੇ ਸ਼ੱਕਰ ਹੈ ਤਾਂ ਸ਼ੱਕਰ ਪਾ ਲਓ। ਚੰਗੀ ਤਰ੍ਹਾਂ ਇਹਨੂੰ ਆਪਾਂ ਪਘਾਲ ਲੈਣਾ। ਦੇਖੋ, ਹੁਣ ਇਹਦਾ ਰੰਗ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਚੰਗੀ ਤਰ੍ਹਾਂ ਪਿਘਲ ਚੁੱਕੀ ਹੈ। ਤੁਸੀਂ ਹੁਣ ਜਿੰਨਾ ਕੁ ਮਟੀਰੀਅਲ ਲਿਆ, ਜਿੰਨਾ ਕੁ ਚੂਰਮਾ ਲਿਆ, ਉਸ ਹਿਸਾਬ ਨਾਲ ਸ਼ੱਕਰ ਜਾਂ ਗੁੜ ਜੋ ਵੀ ਪਾਣਾ ਪਾ ਸਕਦੇ ਹੋ। ਮੈਨੂੰ ਇੰਨਾ ਕੁ ਠੀਕ ਲੱਗਦਾ ਮਿੱਠਾ ਤੇ ਮੈਂ ਉਸ ਹਿਸਾਬ ਨਾਲ ਪਾ ਲਿਆ। ਸ਼ੱਕਰ ਨੇ ਬਿਲਕੁਲ ਹੀ ਘਿਓ ਹੈ ਜਿਹੜਾ ਅਲੱਗ ਛੱਡਣਾ ਸ਼ੁਰੂ ਕਰਤਾ, ਇਹਦਾ ਮਤਲਬ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਹੁਣ ਇਹਨੂੰ ਆਪਾਂ ਕਰ ਦੇਵਾਂਗੇ ਬੰਦ। ਵਿੱਚ ਆਪਾਂ ਮਿਕਸ ਕਰਾਂਗੇ ਆਪਣੇ ਡਰਾਈ ਫਰੂਟ ਜਿਹੜੇ ਆਪਾਂ ਕੱਟੇ ਪਏ ਸੀਗੇ, ਥੋੜਾ ਜਿਹਾ ਨਾਰੀਅਲ ਦਾ ਬੁਰਾਦਾ, ਸਿਰਫ ਟੇਸਟ ਲਈ। ਜੇਕਰ ਤੁਸੀਂ ਖਾਣਾ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਖਾਣਾ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਨਾਰੀਅਲ ਦਾ ਬੁਰਾਦਾ। ਇਸ ਤਰ੍ਹਾਂ ਜਿਹੜਾ ਆਪਾਂ ਗਰਮ-ਗਰਮ ਸ਼ੱਕਰ ਆਪਣੀ ਪਿਘਾਲੀ ਪਈ ਸੀਗੀ ਜਾਂ ਗੁੜ ਜੋ ਵੀ ਤੁਸੀਂ ਲਿਆ, ਉਹਨੂੰ ਵੀ ਪਾ ਦੇਣਾ ਆਪਾਂ ਵਿੱਚ ਹੀ। ਸਾਰਾ ਕੁਝ ਆਪਣਾ ਪੈ ਚੁੱਕਿਆ। ਹੁਣ ਥੋੜੇ ਜਿਹੇ ਆਹ ਜਿਹੜੀ ਸ਼ੱਕਰ ਥੋੜੀ ਜਿਹੀ ਗਰਮ ਹੋਊਗੀ, ਇਸ ਲਈ ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਮਿਕਸ ਮਿਕਸ ਜਿਹਾ ਕਰਕੇ ਆਪਾਂ ਇਹਨੂੰ ਗਰਮ ਕਰ ਮਿਕਸ, ਸੌਰੀ, ਮਿਕਸ ਕਰਾਂਗੇ ਤਾਂ ਜੋ ਆਪਣੇ ਹੱਥਾਂ ਨੂੰ ਜ਼ਿਆਦਾ ਗਰਮ ਵੀ ਨਾ ਲੱਗੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਥੋੜ੍ਹਾ ਜਿਹਾ ਗਰਮ ਲੱਗ ਰਿਹਾ, ਇਸ ਲਈ ਥੋੜ੍ਹਾ ਧਿਆਨ ਨਾਲ ਹੀ ਕਰਿਓ ਇਹਨੂੰ, ਜਾਂ ਠੰਡਾ ਹੋਣ ਤੋਂ ਬਾਅਦ ਕਰ ਲਿਓ। ਪਰ ਠੰਡਾ ਹੋਣ ਦੇ ਨਾਲ ਇਸ ਤਰ੍ਹਾਂ ਵੀ ਫਿਰ ਨਾ ਘਿਓ ਜੰਮ ਜਾਊਗਾ, ਕਿਉਂਕਿ ਗਰਮ ਗਰਮ ਘਿਓ ਹੈ ਹਜੇ ਫਿਲਹਾਲ। ਦੇਖੋ, ਇਸ ਤਰ੍ਹਾਂ ਇਹਨੂੰ ਵੱਟਣਾ ਸੌਖਾ ਹੈ ਤੇ ਫਿਰ ਜੇ ਠੰਡਾ ਹੋਏ ਤੇ ਜੰਮ ਗਿਆ, ਥੋੜ੍ਹਾ ਜਿਹਾ ਔਖਾ ਹੋ ਜਾਊਗਾ। ਇਸ ਲਈ ਥੋੜ੍ਹਾ ਧਿਆਨ ਨਾਲ ਤੇ ਹੱਥ ਵੀ ਨਾ ਮਚਾਇਓ ਤੇ ਜ਼ਿਆਦਾ ਇਹਨੂੰ ਠੰਡਾ ਵੀ ਨਾ ਹੋਣ ਦਿਓ। ਦੇਖੋ, ਇਸ ਤਰ੍ਹਾਂ ਆਪਣਾ ਸ਼ੱਕਰ, ਚੀਨੀ, ਜੋ ਵੀ ਗੁੜ ਪਾਇਆ ਆਪਾਂ, ਸ਼ੱਕਰ ਪਾਈ ਹੈ, ਡਰਾਈ ਫਰੂਟ ਤੇ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਤੇ ਲੱਡੂ ਆਪਾਂ ਹੁਣ ਇਹਨਾਂ ਨੂੰ ਆਸਾਨੀ ਨਾਲ ਵੱਟ ਸਕਦੇ ਹਾਂ ਤੇ ਘਿਓ ਵੀ ਸਾਰੇ ਪਾਸੇ ਮਿਕਸ ਹੋ ਗਿਆ। ਤੇ ਹੁਣ ਬਸ ਥੋੜ੍ਹਾ ਥੋੜ੍ਹਾ ਜਿੰਨੇ ਕੁ ਤੁਸੀਂ ਲੱਡੂ ਰੱਖਣੇ ਆ, ਮਤਲਬ ਜਿੰਨਾ ਕੁ ਤੁਸੀਂ ਸਾਈਜ਼ ਰੱਖਣਾ ਲੱਡੂਆਂ ਦਾ, ਤੁਸੀਂ ਇਸ ਤਰ੍ਹਾਂ ਰੱਖ ਕੇ ਇਹਨਾਂ ਨੂੰ ਵੱਟੀ ਜਾਣਾ। ਤੇ ਜੇ ਤੁਹਾਨੂੰ ਥੋੜ੍ਹੇ ਸੁੱਕੇ ਲੱਗ ਰਹੇ ਨੇ ਵੀ ਇਹ ਵੱਟੇ ਨਹੀਂ ਜਾ ਰਹੇ, ਤੁਸੀਂ ਇਹਦੇ ਵਿੱਚ ਦੇਸੀ ਘਿਓ ਗਰਮ ਕਰਕੇ ਥੋੜ੍ਹਾ ਜਿਹਾ ਹੋਰ ਪਾ ਦੇਣਾ। ਮੈਨੂੰ ਤਾਂ ਇਹ ਬਹੁਤ ਸਹੀ ਲੱਗ ਰਿਹਾ। ਤੇ ਪੂਰੀ ਸ਼ੇਪ ਬਣਾਉਣ ਲਈ ਤੁਸੀਂ ਇਹਨੂੰ ਇਸ ਤਰ੍ਹਾਂ ਗੋਲ-ਗੋਲ ਕਰ ਸਕਦੇ। ਤੇ ਇਹ ਸਿਹਤ ਲਈ, ਹੈਲਥ ਲਈ ਬਹੁਤ ਹੀ ਵਧੀਆ ਹੁੰਦੇ ਆ। ਦੇਖੋ, ਆਉਣ ਵਾਲੀ ਰੱਖੜੀ ਹੈ ਤੇ ਰੱਖੜੀ ਨੂੰ ਸਿਰਫ ਹਫ਼ਤਾ ਰਹਿ ਗਿਆ ਤੇ ਤੁਸੀਂ ਆਪਣੇ ਭੈਣ ਭਰਾ ਲਈ ਇਹੀ ਬਣਾ ਸਕਦੇ ਹੋ ਲੱਡੂ। ਘਰ ਦੀ ਸ਼ੁੱਧ ਚੀਜ਼ ਤੇ ਇਹਦੇ ਵਿੱਚ ਕੋਈ ਬਹੁਤਾ ਪੈਸਾ ਲੱਗਣ ਵਾਲੀ ਗੱਲ ਨਹੀਂ ਹੈਗੀ। ਬਾਹਰ ਦੀਆਂ ਮਤਲਬ ਬੇਫਾਲਤੂ ਦੀਆਂ ਮਿਠਾਈਆਂ ਨਾਲੋਂ ਇਹ ਚੀਜ਼ ਸਭ ਤੋਂ ਬੈਸਟ ਹੈ। ਵੈਸੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਦੀਆਂ ਮਿਠਾਈਆਂ ਦੇਣ ਨਾਲੋਂ ਘਰੇ ਹੀ ਇਸ ਤਰ੍ਹਾਂ ਦੇ ਹੈਲਦੀ ਲੱਡੂ ਤਿਆਰ ਕਰਕੇ ਦੇ ਸਕਦੇ ਹੋ, ਜਿਹਦੇ ਵਿੱਚ ਡਰਾਈ ਫਰੂਟ ਰੱਜ ਰੱਜ ਕੇ ਪਾਇਆ। ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਡਰਾਈ ਫਰੂਟ, ਪਿਸਤਾ ਵਗੈਰਾ ਪਾਉਣਾ ਚਾਹੁੰਦੇ ਹੋ ਜਾਂ ਸੌਗੀ, ਕਿਉਂਕਿ ਮੇਰਾ ਬੇਟਾ ਸੌਗੀ ਖਾ ਕੇ ਖੁਸ਼ ਨਹੀਂ ਹੈਗਾ, ਇਸ ਲਈ ਮੈਂ ਸੌਗੀ ਇਹਦੇ ਵਿੱਚ ਪਾਈ ਨਹੀਂ। ਤੇ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਤੁਹਾਡੇ ਬੱਚੇ ਜੋ ਡਰਾਈ ਫਰੂਟ ਖਾਣਾ ਪਸੰਦ ਕਰਦੇ ਆ, ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ। ਤੇ ਲੋ ਜੀ, ਲੱਡੂ ਆਪਣੇ ਬਣ ਕੇ ਤਿਆਰ ਨੇ ਤੇ ਮੈਂ ਥੋੜ੍ਹੀ ਜਿਹੀ ਇੱਦਾਂ ਦੀ ਸ਼ੇਪ ਰੱਖੀ ਹੈ ਕਿਉਂਕਿ ਮੈਂ ਥੋੜ੍ਹਾ ਘਿਓ ਘੱਟ ਪਾਇਆ ਸੀ। ਤੁਸੀਂ ਰੱਜਵਾਂ ਘਿਓ ਪਾ ਕੇ ਇਹਨੂੰ ਪੂਰੀ ਗੋਲ ਸ਼ੇਪ ਕਰ ਸਕਦੇ ਹੋ। ਮੈਨੂੰ ਥੋੜ੍ਹੇ ਜਦੋਂ ਘਿਓ ਦੇ ਨਾਲ ਲਿਬ ਲਿਬ ਜਿਹੀ ਕਰਦੇ ਨੇ, ਮੈਨੂੰ ਉਹ ਚੀਜ਼ ਪਸੰਦ ਨਹੀਂ ਹੈਗੀ, ਮੈਨੂੰ ਥੋੜ੍ਹੇ ਚੂਰਾ ਟਾਈਪ ਹੀ ਪਸੰਦ ਨੇ। ਤੇ ਲੱਡੂ ਆਪਣੇ ਬਣ ਕੇ ਤਿਆਰ ਹੈ। ਲੱਡੂ ਸਾਡੇ ਬਣ ਕੇ ਪੂਰੀ ਤਰ੍ਹਾਂ ਤਿਆਰ ਨੇ ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਰੈਸਿਪੀ ਵਧੀਆ ਲੱਗੀ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਕਿੱਦਾਂ ਬਣਾਉਂਦੇ ਹੋ, ਜੇ ਤੁਸੀਂ ਇਹ ਰੈਸਿਪੀ ਬਣਾਈ ਹੈ ਕਦੀ, ਤਾਂ ਮੈਨੂੰ ਕਮੈਂਟ ਕਰਕੇ ਇਹ ਵੀ ਦੱਸਿਓ ਜੀ। ਹੁਣ ਕਰਦੇ ਆਪਾਂ ਟੇਸਟ। ਬਹੁਤ ਟੇਸਟੀ। ਤੇ ਓਕੇ ਜੀ, ਬਾਏ ਬਾਏ। ਤੁਸੀਂ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰੋ। ਤੇ ਮਿਲਦੇ ਹਾਂ ਜੀ ਹੋਰ ਕਿਸੇ ਵੀਡੀਓ 'ਚ। Bye bye.